ਕਹਿੰਦੇ ਹਰਮਨ। ਸਾਈਡਾਂ ਨੋਟ ਕਰ ਲਿਓ, ਡਰੋਲੀ ਭਾਈ ਦੀ ਟੀਮ ਪਿੰਡ ਵਾਲੀ ਸਾਈਡ ਆ ਮੇਰੇ ਵੀਰੋ। ਦੂਜੇ ਪਾਸੇ ਟੀਮ ਜਿਹੜੇ ਪਾਸੋਂ ਕਬੱਡੀ ਪੈ ਰਹੀ ਹੈ, ਇਹ ਟੀਮ ਬਰਨਾਲੇ ਦੀ ਹੈ। ਪਹਿਲੀ ਰੇਡ ਇਹਦਾ ਜ਼ਿਲ੍ਹੇ ਮੋਗੇ ਵਿੱਚ ਹਿੰਮਤਪੁਰਾ ਪਿੰਡ ਹੈ। ਇਹ ਹੈ ਕਹਿੰਦੇ ਦੁੱਲੇ ਦਾ ਵੀਰ, ਪਰ ਜਾਫੀ ਕਹਿੰਦੇ ਚੂੜ ਚੱਕਦਾ ਕਹਿੰਦੇ ਦੀਪ ਲਾ ਤਕੜਾ ਕਹਿੰਦੇ ਜੱਫਾ ਧੰਨ ਧੰਨ ਕਹਿੰਦੇ ਕਰਵਾ ਗਿਆ ਹੈ। ਪਹਿਲਾਂ ਡੇਢ ਵਾਲਾ ਕਹਿੰਦੇ ਜੱਫਾ ਲਾ ਕੇ ਦੀਪ ਕਹਿੰਦੇ ਚੂੜ ਚੱਕ ਦੀ ਧਰਤੀ ਦਾ ਨੌਜਵਾਨ ਕਹਿੰਦੇ ਧੰਨ ਧੰਨ ਕਰਵਾ ਗਿਆ ਹੈ। ਅਗਲੀ ਰੇਡ ਸਲੀਣਾ ਪਿੰਡ ਹੈ, ਜਿਹੜੇ ਪਿੰਡ ਦੇ ਰੇਸ਼ਮ ਨੇ ਟਰੈਕਟਰ ਜਿੱਤੇ ਹੈ, ਬੁਲਟ ਕਹਿੰਦੇ ਜਿੱਤੇ ਹੈ, ਤੇ ਆਹ ਮੁੰਡਾ ਵੀ ਅੱਜ ਕੱਲ ਚਰਚਾ ਵਿੱਚ ਹੈ, ਹਰਮਨ ਸਲੀਣੇ ਵਾਲਾ ਕਬੱਡੀ ਪਾ ਰਿਹਾ ਹੈ। ਬਿੱਟੂ ਜੀ ਕਰੋਗਾ।
ਹਰਮਨ ਕਹਿੰਦੇ ਸਲੀਣੇ ਵਾਲਾ ਕਬੱਡੀ ਪਾਉਣ ਲਈ ਵਧਿਆ ਮੇਰੇ ਮਿੱਤਰੋ। ਚਾਰ ਜਾਫੀ ਗਿਆ ਤਿਆਰ, ਇੱਕ ਪਾਸੇ ਆ ਚੈਨਾ ਕਹਿੰਦੇ ਲੱਗਿਆ ਹੋਇਆ, ਨਾਲ ਕਹਿੰਦੇ ਜੋਲ ਲੱਗਿਆ ਹੋਇਆ, ਘੁੰਮਦਾ ਹੋਇਆ ਸੈੱਟ ਮੇਰੇ ਮਿੱਤਰੋ ਜੋਲ, ਜੋਲ ਵਕੀਲਾਂ ਵਾਲੇ ਪਿੰਡ ਦਾ। ਹਰ ਚੈਣੇ ਨੇ ਕਹਿੰਦੇ ਤਾੜੀਆਂ ਮਾਰੀਆਂ। ਇਹ ਵੀ ਕਹਿੰਦੇ ਜਨੇਰਾ ਵਾਲੇ ਗੁੱਗੀ ਦਾ, ਮਨਪ੍ਰੀਤ ਸਿੱਧੂ ਦਾ ਕਹਿੰਦੇ ਯਾਰ ਹੈ, ਤੇ ਗੁੱਗੀ ਤੇ ਮਨਪ੍ਰੀਤ ਕਹਿੰਦੇ ਕੈਨੇਡਾ ਵੱਸਦੇ ਆ।
ਜਾਲ ਕਹਿੰਦੇ ਵਕੀਲਾਂ ਵਾਲੀ ਆ, ਕਹਿੰਦੇ ਹਰਮਨ ਸਲੀਣੇ ਨੂੰ ਕਹਿੰਦੇ ਤਕੜਾ ਜੱਫਾ ਲਾ ਗਿਆ ਹੈ। ਬ੍ਰਦਰ ਸਾਊਂਡ ਨੂੰ ਬੇਨਤੀ ਹੈ, ਥੋੜੇ ਥੋੜੇ ਬਕਸੇ ਜਿਹੜੇ ਲਾਈਨਾਂ ਦੇ ਲਾਗੇ ਹੈ ਉਹ ਵੀਰ ਬਣ ਕੇ ਪਿੱਛੇ ਕਰ ਲਗੇ। ਇਹਦਾ ਰੌਂਤਾ ਪਿੰਡ ਹੈ, ਗਿੱਲ ਰੌਂਤੇ ਵਾਲਾ ਗੱਲ ਕਰਦਾ ਹੁੰਦਾ ਹੈ। ਇਹ ਰੌਂਤੇ ਦਾ ਜੱਸਾ ਕਹਿੰਦੇ ਕਬੱਡੀ ਪਾ ਰਿਹਾ ਹੈ, ਪਰ ਆਹ ਜਾਫੀ ਮਸਤ ਹੈ। ਇਹਦਾ ਖੋਸਾ ਕੋਟਲਾ ਪਿੰਡ ਹੈ। ਆਹ ਮੁੰਡੇ ਚਿੱਟੀਆਂ ਨੀਕਰਾਂ ਵਾਲੇ ਭਿੜਦੇ ਐ ਗੁਰਦਿੱਤੀ ਵਾਲੇ ਦੇ ਮੇਲੇ ਤੇ, ਆਹ ਮੁੰਡੇ ਚਿੱਟੀਆਂ ਨੀਕਰਾਂ ਵਾਲੇ ਭਿੜਦੇ ਐ। ਆ ਗੁਰਵਿੰਦਰ ਸਿੰਘ ਛੋਟਾ ਨੀਨਾ ਹੈ ਡਰੋਲੀ ਭਾਈ ਵਾਲਾ, ਇਹ ਵੀ ਖੇਡਿਆ ਨਿਊਜ਼ੀਲੈਂਡ, ਧੰਨ ਧੰਨ ਕਰਵਾਈ ਵਿਦੇਸ਼ਾਂ ਦੀ ਧਰਤੀ ਤੇ। ਚਾਰ ਜਾਫੀ ਤਿਆਰ ਨੇ, ਚਾਰਾਂ ਵਿੱਚੋਂ ਕੌਣ ਹੁਣ ਲਾਊ ਜੱਫਾ? ਗੀਤੇ ਨੇ ਕਹਿੰਦੇ ਫੈਸਲਾ ਕਰਨਾ ਹੈ। ਕੋਟ ਕਰੋੜ ਪਿੰਡ ਵਾਲੇ ਨੇ ਵੀ ਟੱਚ ਲੱਗਿਆ ਨਹੀਂ, ਜਦੋਂ ਲੱਗ ਗਿਆ ਤੇ ਆਪੇ ਪਤਾ ਲੱਗ ਜਾਣਾ ਹੈ। ਉਹ ਬਾਹ ਤੇਰੇ ਗੱਭਰੂਆ, ਦੋ ਰੇਡਾਂ ਪਾਈਆਂ ਬਿੱਟੂ, ਦੋ ਜੱਫੇ ਲੱਗ ਗਏ ਐ। ਓਏ ਧੰਨ ਧੰਨ ਹੋਈ ਜਾਂਦੀ ਐ, ਧੰਨ ਧੰਨ ਹੋਈ ਜਾਂਦੀ ਐ।
ਹਾਏ ਧੰਨ ਧੰਨ ਹੋਈ ਜਾਂਦੇ ਆ ਮੁੰਡੇ, ਧੰਨ ਧੰਨ ਕਰਾਈ ਜਾਂਦੇ ਆ। ਹੱਟ ਪਾਸੇ ਮਸਤ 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 ਮੇਰੇ ਮਿੱਤਰੋ ਖੋਸੇ ਕੋਟਲੇ ਵਾਲਾ। ਇਹਨੇ ਵੀ ਕਹਿੰਦੇ ਲਾ ਲਾ ਕੇ ਜੱਫੇ ਕਈਆਂ ਦੇ ਮੂੰਹ ਮੋੜੇ ਆ, ਹੋ ਕਈਆਂ ਦੇ ਕਹਿੰਦੇ ਮੂੰਹ ਮੋੜੇ ਆ। ਲੱਗ ਗਿਆ ਜੱਫਾ ਯਾਰ, ਉਹ ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿੰਨਾ ਸਾਰਾ ਕੁਝ ਤੱਕਿਆ। ਹਾਂ ਜੱਫਾ ਕਹਿੰਦੇ ਚੋਟੀ ਦਾ ਲੱਗ ਗਿਆ ਕਬੱਡੀ ਦੇ ਮੈਦਾਨ ਵਿੱਚ। ਪਈ ਹੋਈ ਰੇਡ ਸਰਦਾਰ ਹਰ ਸਲੀਣੇ ਵਾਲਾ, ਅਰਸ਼ ਸਲੀਣੇ ਵਾਲਾ।
ਆਓ ਤੇਰੇ ਕੀ ਲੱਗਦੇ ਮੁੰਡੇ ਚਿੱਟੇ ਰੁਮਾਲਾਂ ਵਾਲੇ, ਆਓ ਤੇਰੇ ਕੀ ਲੱਗਦੇ? ਮੁੰਡਾ ਕਹਿੰਦੇ ਕਬੱਡੀ ਪਾ ਰਿਹਾ, ਕਹਿੰਦੇ ਸਲੀਣੇ ਵਾਲਾ ਹੈ। ਹਰਮਨ ਔਰ ਵੇਖਦਾ ਵੀ ਡਬਲ ਟੱਚ ਦਾ ਕਹਿੰਦੇ ਇਸ਼ਾਰਾ ਹੋ ਗਿਆ ਹੈ। ਸੋਢੀ ਵਾਲੀਏ ਕਹਿੰਦੇ ਛਿੰਦਾ ਵੀ ਵਿਸ਼ੇਸ਼ ਤੌਰ ਤੇ ਆਇਆ ਹੈ। ਅੰਕ ਧਾਵੀ ਦਾ ਹੈ, ਨੰਬਰ ਡਰੋਲੀ ਭਾਈ।